ਦੈਨਿਕਸਵਰਾ ਦੇਖ ਰਹੇ ਹੋ ਤੁਸੀਂ ਧਮੇ ਹੀ ਹਮਿੰਤ ਸਿੰਘ ਦੀਪਾਲ ਵਰਦਮਨ ਸਪੈਸ਼ਲ ਸਟੀਲ ਦੇ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜੋਧਾ ਮਨਸੂਰਾ ਦੇ ਪਿੰਡ ਦੇ ਵਿੱਚ ਤੱਬੇ ਵਾਲੀ ਥਾਂ ਦੇ ਉੱਤੇ ਜਿਹੜਾ ਖੂਬਸੂਰਤ ਪਾਰਕ ਹੈ ਉਹ ਬਣਾਇਆ ਗਿਆ ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਉਸ ਪਾਰਕ ਜਿਹੇ ਦਿਖਾਵਾਂਗੇ ਜਿਸ 2 ਏਕੜ ਦੇ ਵਿੱਚ 4600 ਪੌਦੇ ਲਗਾ ਕੇ ਜਿਹੜਾ ਕਿ ਪਾਰਕ ਹੈ ਉਹ ਤਿਆਰ ਕੀਤਾ ਗਿਆ ਤਾਂ ਬਿਹਤ ਖੂਬਸੂਰਤ ਤਸਵੀਰਾਂ ਨੇ ਤਾਂ ਇਸ ਜਗ੍ਹਾ ਦੇ ਉੱਤੇ ਪਹਿਲਾਂ ਛੱਪੜ ਹੋਇਆ ਕਰਦਾ ਸੀਗਾ ਜੋ ਬਿਮਾਰੀਆਂ ਨੂੰ ਜਿਹੜਾ ਕਿ ਸੱਦਾ ਦਿੰਦਾ ਸੀ ਤਾਂ ਪਿੰਡ ਵਾਲੇ ਲੋਕ ਅਕਸਰ ਬਿਮਾਰ ਰਹਿੰਦੇ ਸੀ ਪਰ ਹੁਣ ਇਸ ਪਿੰਡ ਦੇ ਵਿੱਚ ਉਹ ਛੱਪੜ ਨੂੰ ਖਤਮ ਕਰਕੇ 2 ਏਕੜ ਦੇ ਵਿੱਚ ਜਿਹੜਾ ਖੂਬਸੂਰਤ ਪਾਰਕ ਹੈ ਉਹ ਬਣਾਇਆ ਗਿਆ ਤਾਂ 4600 ਦੇ ਕਰੀਬ ਜਿਹੜੇ ਕਿ ਪੌਦੇ ਨੂੰ ਲਗਾਏ ਗਏ ਨੇ ਤਾਂ ਕਈ ਸਾਰੇ ਆਣਗੇ ਤਾਂ ਜਿਸ ਜਿੱਦਾਂ ਹੀ ਇਸ پارک ਦਾ ਉਦਘਾਟਨ ਕੀਤਾ ਜਾਂਦਾ ਤਾਂ ਤੁਸੀਂ ਬੱਚੇ ਦੇਖ ਸਕਦੇ ਹੋ ਬੱਚਿਆਂ ਦੇ ਚਿਹਰੇ ਦੇ ਉੱਤੇ ਜਿਹੜੀ ਖੁਸ਼ੀ ਹੈ ਉਹ ਸਾਂਭੀ ਨਹੀਂ ਜਾ ਰਹੀ پارک ਦਾ ਜਿਹੜਾ ਕਿ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ ਤਾਂ तकरीबन 250 ਸਾਲ ਪੁਰਾਣਾ ਇੱਥੇ ਛੱਪੜ ਸੀਗਾ ਜਿਹੜਾ ਤਾਂ ਪਿੰਡ ਵਾਲਿਆਂ ਨੂੰ ਕਈ ਸਾਰੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ ਜੀ ਛੱਪੜ ਨੂੰ ਖਤਮ ਕਰਕੇ ਹੁਣ ਵਰਦਮਨ ਮਨਸੂਰਾ پارک ਦਾ ਜਿਹੜਾ ਕਿ ਉਦਘਾਟਨ ਉਹ ਅੱਜ ਰਸਮੀ ਤੌਰ ਤੇ ਕੀਤਾ ਗਿਆ ਤਾਂ ਪਿੰਡ ਦੇ ਹਵਾਲੇ ਕਰ ਦਿੱਤਾ ਗਿਆ ਤੇ ਇਸ ਦੀ ਰੱਖ-ਰਖਾਅ ਜਿਹੜੀ ਕਿ ਉਹ ਵੀ 2 ਸਾਲ ਤੇ ਲਈ ਵਰਦਮਨ ਸਪੈਸ਼ਲ ਸਟੀਲ ਦੇ ਵੱਲੋਂ ਚੱਕੀ ਗਈ ਹੈ ਜਿਮਾ ਚਿਮਾ ਚੱਕਿਆ ਗਿਆ ਤਾਂ ਪਿੰਡ ਵਾਲੇ ਤੁਸੀਂ ਦੇਖ ਸਕਦੇ ਹੋ ਚਾਹੇ ਨੌਜਵਾਨ ਹੋਣ ਬਜ਼ੁਰਗ ਹੋਣ ਜਾਂ ਬੱਚੇ ਹੋਣ ਤਾਂ ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਖੁਸ਼ੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਪਿੰਡ ਵਾਲੇ ਲੋਕ ਇਕੱਠੇ ਹੋਏ ਸੀਗੇ ਇਹ ਦੇਸੀ ਅਨਮੋਲ ਢਾੜੀ ਵਾਲੇ ਤੇ ਪਹੁੰਚਦੇ ਨੇ ਉਹਨਾਂ ਦੇ ਵੱਲੋਂ ਰਸਮੀ ਤੌਰ ਤੇ ਜਿਹੜਾ ਕਿ ਉਦਘਾਟਨ ਆ ਉਹ ਕੀਤਾ ਜਾਂਦਾ ਹੈ ਤਾਂ ਆ ਗੱਲਬਾਤ ਵੀ ਕਰਾਂਗੇ ਵਰਦਮਨ ਸਪੈਸ਼ਲ ਸਟੀਲ ਦੇ ਵਾਈਸ ਚੇਅਰਮੈਨ ਸਚਿਨ ਉਹਨਾਂ ਦੇ ਨਾਲ आ, ये पार्क आ, सबसे पहले तो है कि मंसूरा जोधा कट्ठे लिया जाता है तो जोदा गांव से हमारे जो ग्रुप के चेयरमैन श्री एस पी ओसवाल जी उनके पिताजी लाला रतन चंद्र ओसवाल स्वर्गीय वो जोधा विलेज से हैं तो ये इसी एरिया के हैं तो कुछ इस एरिया में वापस देने की कुछ इच्छा थी वो सरकार से बात हुई कि दो एकड़ की ज़मीन मिल जाएगी ज़मीन मिल गई और शुरू में जंगल लगाने का हमारा विचार था पर गांव के लोगों ने मुखिया जी ने सरपंच जी ने सब ने कहा कि जंगल ना करके पार्क की ज़्यादा लोड है तो फिर अपने पेड़ अपने बार बार लगा लेते तो इधर पार्क लगा लिया और गांव की भी इच्छा पूरी हो गई हमने पेड़ लगाने थे चार हज़ार से कहीं ज़्यादा लगाने थे तो पर चार हज़ार पेड़ लग गए तो हम भी खुश हैं और मेन चीज़ ये है कि मेरी रिक्वेस्ट जो है कि इसका इस्तेमाल करें लोग और आगे आगे हमने ओपन जिम का भी और थोड़ा बजट ये लगाएंगे कि ओपन जिम की मशीनें भी लग जाएं कि लोग और भी इस्तेमाल करें सेहत बहुत ज़रूरी है और आगे जो बीमारियां आनी हैं मोटापे की वजह से शुगर दी बीमारी ब्लड प्रेशर दी दिल के दौरे पड़ते हैं ये सब वेट से वजन से इसका आता है तो वजन लोग कम करें उसके लिए एक्सरसाइज करनी ज़रूरी है और खान पीन थोड़ा सा तो कहते ना साढ़े दादा खाँदे सी और साढ़े दादाजी बहुत कम भी करते सी उन कम कम हो गया खाना वही रहा तो वो वो भी बदलाव समाज से लाना बहुत ज़रूरी है

हमारी खुशी हमारा खून बढ़ गया यहाँ के लोकल लोग जिस तरह से आए पिंडवासी मैं मैंने सोचा भी नहीं था कि इन्हें लोग आएंगे मैं सोचा दस पंद्रह लोग होंगे अपना इनाग्रेट करके निकल जाएंगे पर यहाँ देखिए और जिस तरह से बिल्कुल कायदे से बैठे हुए थे डिसिप्लिन तरीके से मैं गांव की गांव के लोगों की मैं, मैं बड़ी प्रशंसा करना चाहूँगा कि ये अगर ऐसा गाँव में बर्ताव है लोगों का और रहन सहन है मिलना जुलना है तो मैंने तो सरपंच जी को कहा भी है कि अगर आपके बच्चों को यहाँ नौकरियाँ चाहिए फैक्ट्री हमारी दूर है तो आने जाने का उनको तो प्रबंध करना पड़ेगा हमारे पास वो नहीं है पर मैंने रिवाड़ी साहब से रिक्वेस्ट भी की है कि जब भी फैक्ट्री में हमारी कोई ना कोई भर्ती चलती रहती है तो बच्चों को स्पेशली लड़कियों को काम करना चाहिए फैक्ट्री में मनोज हाँ ਇਹ ਕੈਂਪ ਲਗਾਓ ਯਹਾਂ ਪੇ ਹਾਇਰਿੰਗ ਦਾ ਹਾਂ ਜੀ ਜੀ ਤਾਂ ਕਮ ਸੇ ਕਮ ਯਹਾਂ ਸੇ ਹਰ ਸਾਲ 10-15 ਬੱਚੇ ਠੀਕ ਹੈ ਜੀ ਲੈਣੇ ਚਾਹੀਏ ਆਨੇ ਅਲੱਗ ਅਲੱਗ ਜਿਸ ਨੇ ਕੋਈ ਹੋਰ ਪੜਾਈ ਕੀ ਹੈ ਹਾਂ ਜੈਨ ਸਰ ਜੀ ਕੀ ਕਰਨਾ ਚਾਹੋਗੇ ਜੈਸੀ ਪਾਰਕ ਦਾ ਉਦਘਾਟਨ ਬੱਚੇ ਆਪ ਦੇਖ ਸਕਦੇ ਹੋ ਕਿਵੇਂ ਪਾਰਕ ਨੂੰ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਸਭ ਤੋਂ ਪਹਿਲਾਂ ਤਾਂ ਵਧਾਈ ਹੈ ਸਰਕਾਰ ਨੂੰ ਜਿਨ੍ਹਾਂ ਨੇ ਜਗ੍ਹਾ ਦਿੱਤੀ ਵਰਦਮਾਨ ਸਪੈਸ਼ਲ ਸਟੀਲ ਨੂੰ ਫਿਰ ਪੰਚਾਇਤ ਪੰਚਾਇਤ ਦੇ ਹੈੱਡ ਜਿਹੜੇ ਆ ਇਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਜਾਨ ਨਾਲ ਇਹਨਾਂ ਨੇ ਇਹਨੂੰ ਹੈਲਪ ਕੀਤੀ ਸਾਡੇ ਨਾਲ ਕੋਲਾਬੋਰੇਟ ਕੀਤਾ ਅੱਜ ਬੜੀ ਖੁਸ਼ੀ ਹੈ ਕਿ ਇੱਕ ਇੱਕ ਚੰਗਾ ਕੰਮ ਹੋਇਆ ਮਨਸੂਰਾ ਦੀ ਧਰਤੀ ਤੇ ਜਿੱਦਾਂ ਜੈਨ ਸਾਹਿਬ ਨੇ ਕਿਹਾ ਮਨਸੂਰਾ ਸਾਡੇ ਚੇਅਰਮੈਨ ਸਾਹਿਬ ਦੇ ਦਾਦਕੇ ਟਾਈਪ ਸਮਝ ਲਓ ਤੁਸੀਂ ਉਹਨਾਂ ਦਾ ਜੱਦੀ ਪਿੰਡ ਹੈ ਮਨਸੂਰਾ ਜੋਧਾ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਵੀ ਅਗਰ ਉਹਨਾਂ ਨੂੰ ਇਸ ਸਮਾਜ ਤੋਂ ਇਹਨਾਂ ਉਹਨਾਂ ਨੇ ਕੰਮ ਕੀਤਾ ਹੈ ਉਹਦੇ ਬਾਰੇ ਗੱਲ ਉਹਦੇ ਬਦਲੇ ਵਿੱਚ ਅਗਰ ਕੁਝ ਆਪਣੇ ਪਿੰਡ ਦੇ ਵਿੱਚ ਕੁਝ ਚੰਗਾ ਹੋਏ ਆਈ ਥਿੰਕ ਬਹੁਤ ਖੁਸ਼ੀ ਦਾ ਦਿਨ ਹੈ ਮਾਜੀ ਮੇਰੀ 8ਵੀਂ ਟਰਮਾਂ ਜਿੰਦਗੀ ਦੀ ਮੈਂ 28 ਸਾਲ ਦੀ ਉਮਰ ਸੀ ਮੇਰੀ 72 ਸਾਲ ਦੀ ਮੈਂ ਸਰਪੰਚੀ ਕਰ ਰਿਹਾ ਅੱਜ ਇੰਨੀ ਖੁਸ਼ੀ ਹੋਈ ਆ ਜਿੰਦਗੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਏਮ ਆ ਉਹ ਕਾਮਯਾਬ ਹੋਵੇ ਲੋਕਾਂ ਨੂੰ ਬਿਮਾਰੀਆਂ ਤੋਂ ਇੱਥੇ 7 ਫੁੱਟ ਡੂੰਘਾ ਛੱਪੜ ਸੀ ਜੇ ਮਰੀਨ ਨਾਲ ਦੇ ਹਸਪਤਾਲ ਜਾਂਦੇ ਕਹਿੰਦਾ ਮਨਸੂਰਾ ਤੋਂ ਨਹੀਂ ਆਇਆ ਕਿਉਂ ਉੱਥੇ ਨਾਲ ਛੱਪੜ ਆ ਗੰਦਾ ਉੱਥੋਂ ਹੀ ਆਇਆ ਹੋਊਗਾ ਸਾਨੂੰ ਡਾਕਟਰਾਂ ਨੂੰ ਜਵਾਬ ਦੇਣਾ ਔਖਾ ਸੀ ਕਈ ਵਾਰ ਫਾ ਸਭ ਤੋਂ ਵੱਡੀ ਗੱਲ ਕੋ ਰਿਸ ਤਰ੍ਹਾਂ ਜਾਂਦਾ ਸੀ ਗੱਡੀ ਚ ਬਿਠਾ ਕੇ ਜੋਧਾ ਲੈ ਜਾਂਦੇ ਸੀ ਪਾਰਕ ਦਾ ਜੋਧਾ ਨਹੀਂ ਜੋਧਾ ਮਸੂਰਾ ਇਕੱਠਿਆ ਬਿਸ਼ਰਮ ਦੇ ਥੱਲੇ ਨਹੀਂ ਸੁੱਤਰੇ ਪੁੱਛਣ ਲੈਣ ਬਹੁਤ ਸੂਰਤ ਆਏ ਅਸੀਂ ਬਹੁਤ ਜਿਹੜੇ ਅੱਜ ਬਹੁਤ ਧੰਨਵਾਦ ਕਰਦੇ ਹਾਂ ਹੁਣ ਤਾਂ ਮਾਣ ਵਾਲੀ ਗੱਲ ਹੋ ਗਈ ਮਾਜੀ ਬਹੁਤ ਖੁਸ਼ੀ ਆਜੀ ਬਹੁਤ ਖੁਸ਼ੀ ਆਜੀ ਸਭ ਤੋਂ ਅੱਜ ਦੇਖੋ ਜੀ ਕਮਾਰ ਦਾ ਸ਼ਾਲਾ ਜੀ ਆ ਬਿਲਕੁਲ ਜਿਹੜੀ ਖੁਸ਼ੀ ਆ ਉਹ ਸਾਂਭੀ ਨਹੀਂ ਜਾ ਰਹੀ ਚਾਹੇ ਪਿੰਡ ਦੇ ਲੋਕਾਂ ਦੀ ਗੱਲ ਕਰੀਏ ਜਾਂ ਫਿਰ ਬੱਚਿਆਂ ਦੀ ਗੱਲ ਕਰੀਏ ਤਾਂ ਨਾਲ ਦੇ ਨਾਲ ਪਿੰਡ ਵਾਲੇ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਵਰਧਮਾਨ ਇੱਕ ਹਸਾਬ ਦਾ ਜਿਹੜਾ ਕਿ ਪਿੰਡ ਹੈ ਉਹ ਅਡਾਪਟ ਕਰ ਲਿਆ ਹੈ ਤਾਂ ਨੌਕਰੀਆਂ ਦੇਣ ਦੀ ਜਿਹੜੀ ਗੱਲ ਹੈ ਉਹ ਵੀ ਕਹੀ ਜਾ ਰਹੀ ਹੈ ਕੈਮਰਾ ਪਰਸਨ ਸੰਨੀਤ ਨਾਲ ਹਿੰਮਤ ਸਿੰਘ ਦੀ ਕਪਾਲਦੈਨਿਕ ਸਵੇਰਾ ਜੋ ਦਮਨਸੂਰਾ